ਬੀਤੇ ਦਿਨੀ ਜਲਾਲਾਬਾਦ ਦੇ ਲਾਪਤਾ ਹੋਏ ਵਪਾਰੀ ਸੁਮਨ ਮੁਟਨੇਜਾ ਦੀ ਕਾਰ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਹੈ। ਪੁਲਿਸ ਵੱਲੋਂ ਇਹ ਕਾਰ ਪਿੰਡ ਖੁੜੰਜ ਦੇ ਨਜ਼ਦੀਕ ਗੰਗ ਕਨਾਲ ਵਿੱਚੋਂ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੀ ਸ਼ਾਮ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਗੰਗ ਕਨਾਲ ਵਿੱਚ ਕੋਈ ਕਾਰ ਡੁੱਬੀ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਅਤੇ ਨਾਲ ਹੀ ਗੋਤਾਖੋਰ ਅਤੇ ਪਿੰਡ ਦੇ ਲੋਕਾਂ ਦੀ ਮਦਦ ਨਾਲ ਗੱਡੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ, ਪਰ ਰਾਤ ਦਾ ਹਨੇਰਾ ਹੋਣ ਕਰਕੇ ਇਹ ਗੱਡੀ ਬਰਾਮਦ ਨਹੀਂ ਕੀਤੀ ਜਾ ਸਕੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅੱਜ ਦੂਸਰੀ ਵਾਰ ਆਪਰੇਸ਼ਨ ਸ਼ੁਰੂ ਕੀਤਾ ਗਿਆ, ਜਿਸ ਦੇ ਚੱਲਦੇ ਪੁਲਿਸ ਵੱਲੋਂ ਆਈ ਟਵੰਟੀ ਗੱਡੀ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਹਾਜ਼ਰ ਸੁਮਨ ਮੁਟਨੇਜਾ ਦੇ ਰਿਸ਼ਤੇਦਾਰਾਂ ਵੱਲੋਂ ਗੱਡੀ ਦੀ ਪਹਿਚਾਣ ਕਰ ਲਈ ਗਈ ਹੈ, ਪਰ ਉਧਰ ਸੁਮਨ ਮੁਟਨੇਜਾ ਦਾ ਅਜੇ ਤੱਕ ਵੀ ਲਾਪਤਾ ਹੋਣਾ ਰਹੱਸ ਬਣਿਆ ਹੋਇਆ ਹੈ। ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਐਸਪੀ ਰਣਬੀਰ ਸਿੰਘ ਨੇ ਦੱਸਿਆ ਕਿ
ਇਹ ਜੀ ਇੱਕ ਅਠਾਰਾਂ ਚਾਰ ਨੂੰ ਪਰਚਾ ਦਰਜ ਹੋਇਆ ਸੀਗਾ ਸਿਟੀ ਜਲਾਲਾਬਾਦ, ਚੌਂਤੀ ਨੰਬਰ ਮੁਕੱਦਮਾ। ਇੱਕ ਆਦਮੀ ਹੈ ਸੁਮਨ ਕੁਮਾਰ ਜੀ, ਆਪਣੀ ਦੁਕਾਨ ਤੋਂ ਤਕਰੀਬਨ ਛੇ ਕੁ ਵਜੇ ਗਏ ਆ ਜਲਾਲਾਬਾਦ ਤੋਂ ਘਰ ਨੂੰ, ਤੇ ਗੁਰੂ ਹਰਸਹਾਏ ਦੇ ਲਾਗੇ ਉਹਨਾਂ ਦਾ ਪੈ- ਪਿੰਡ ਪੈਂਦਾ ਪੰਜੇ ਕੇ ਉਤਾੜ, ਉੱਥੇ ਜਿਹੜੇ ਉਹ ਪਹੁੰਚ ਨਹੀਂ ਸਕੇ, ਤੇ ਜਿਸ ਦੇ ਸੰਬੰਧ 'ਚ ਫਿਰ ਚੌਂਤੀ ਨੰਬਰ ਮੁਕੱਦਮਾ ਤੇ ਅੰਡਰ ਸੈਕਸ਼ਨ ਤਿੰਨ ਸੌ ਪੈਂਹਠ ਆਈਪੀਸੀ ਦਰਜ ਕੀਤਾ ਗਿਆ। ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਇੱਕ ਖੜਵੰਜ ਪਿੰਡ ਆ, ਉਹਦੇ ਲਾਗੇ ਨਹਿਰ ਲੰਘਦੀ, ਉੱਥੇ ਇੱਕ ਕਾਰ ਡਿੱਗੀ ਪਈ ਆ, ਤੇ ਅੱਜ ਉਹ ਕਾਰ ਜਿਹੜੀ ਕੱਢੀ ਗਈ ਹੈ, ਜਿਹੜੀ ਕਿ ਉਹਨਾਂ ਦੀ ਸੁਮਨ ਕੁਮਾਰ ਜੀ ਦੀ, ਜਿਹਦੇ ਵਿੱਚ ਉਹ ਸਵਾਰ ਹੋ ਗਿਆ ਆਪਣੇ ਘਰੇ ਗਏ ਸੀਗੇ। ਬਾਕੀ ਕਾਰ ਦੇ ਵਿੱਚੋਂ ਕੋਈ ਡੈੱਡ ਬੋਡੀ ਵਗੈਰਾ ਤਾਂ ਨਹੀਂ ਮਿਲੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਜੀ। ਸਾਰੇ ਅ, ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ, ਆਈਜੀ ਸਾਹਿਬ ਸਾਰੇ ਲੱਗੇ ਨੇ, ਸਾਰੇ ਐਂਗਲਾਂ ਤੋਂ ਇਹਨਾਂ ਨੂੰ ਵਿਚਾਰ ਕਰ ਰਹੇ ਹਾਂ ਜੀ।